ਆਹ ਵੀਡੀਓ ਜ਼ਰੂਰ ਸੁਣਿਓ, ਵੀਡੀਓ ਸੁਣਨ ਵਾਲੀ ਆ।
ਜਿਸ ਤਰੀਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀ, ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜੁਗ ਉਪਜਿਆ, ਕੌਣ ਭਲੇ ਕੋ ਮੰਦੇ। ਆਪਾਂ ਮਾਨਵਤਾਵਾਦੀ ਸੋਚ ਲੈ ਕੇ ਆਪਾਂ ਸਾਰੀ ਕੌਮ ਨੂੰ ਜਾਤ ਪਾਤ ਚੋਂ ਕੱਢੀਏ। ਅੱਜ ਪਤਾ ਕੀ ਕਹਿੰਦੇ ਆ? ਪਹਿਲੇ ਪਾਤਸ਼ਾਹ ਆਏ ਸੀ ਗੁਰੂ ਨਾਨਕ ਪਾਤਸ਼ਾਹ, ਉਹਨਾਂ ਨੇ ਬਾਬਰ ਨੂੰ ਜਾਬਰ ਕਿਹਾ, ਜੇਲ੍ਹ 'ਚ ਗਏ, ਚੱਕੀ ਪਿਸੀ। ਦੂਜੇ ਪਾਤਸ਼ਾਹ ਨੇ ਗੁਰਮੁਖੀ ਲਿਪੀ ਦਿੱਤੀ। ਤੀਜੇ ਪਾਤਸ਼ਾਹ ਨੇ ਸਾਨੂੰ ਸੰਗਤ ਪੰਗਤ ਦਿੱਤੀ। ਚੌਥੇ ਪਾਤਸ਼ਾਹ ਨੇ ਹਰਮੰਦਰ ਸਾਹਿਬ ਦਿੱਤਾ। ਪੰਜਵੇਂ ਪਾਤਸ਼ਾਹ ਨੇ ਸਾਨੂੰ 1604 ਚ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਤਾ। ਛੇਵੇਂ ਪਾਤਸ਼ਾਹ ਨੇ ਆਹ ਮੀਰੀ ਪੀਰੀ ਦਿੱਤੀ। ਗੱਲ ਲੰਬੀ ਹੁੰਦੀ ਹੈ। ਨੌਵੇਂ ਪਾਤਸ਼ਾਹ ਨੇ ਹਿੰਦੂ ਧਰਮ ਨੂੰ ਬਚਾਉਣ ਦੇ ਲਈ ਸਿਰ ਦਿੱਤਾ ਤੇ 10ਵੇਂ ਪਾਤਸ਼ਾਹ ਨੇ 230 ਸਾਲ ਦੇ ਬਾਅਦ ਅੰਮ੍ਰਿਤ ਛਕਾ ਕੇ ਖਾਲਸਾ ਜਾਤ ਪਾਤ ਚੋਂ ਕੱਢ ਗਿਆ। ਅੱਜ ਪਤਾ ਕੀ ਕਹਿਣਾ? ਇਹ ਮਾਝੇ ਦਾ ਸਿੱਖ ਆ ਗਿਆ, ਇਹ ਮਾਲਵੇ ਦਾ ਸਿੱਖ ਆ, ਇਹ ਨਾਈ ਸਿੱਖ ਆ ਗਿਆ, ਝਿਉਰ ਸਿੱਖ ਆ ਗਿਆ, ਛੀਂਬਾ ਸਿੱਖ ਆ ਗਿਆ, ਅਮਰੀਕਾ ਦਾ ਸਿੱਖ ਹੈ, ਕੈਨੇਡਾ ਦਾ ਸਿੱਖ ਹੈ, ਇਹ ਬਾਹਰਲਾ ਸਿੱਖ ਹੈ, ਇਹ ਅੰਦਰਲਾ ਸਿੱਖ ਹੈ, ਇਹ ਮਜ਼੍ਹਬੀ ਸਿੱਖ ਹੈ। ਜਦੋਂ ਕਿ ਆਪਾਂ ਮਜ਼੍ਹਬੀ ਨੂੰ ਨਫ਼ਰਤ ਕਰੀ ਜਾਂਦੇ ਹਾਂ। ਸਾਰਿਆਂ ਨੂੰ ਕੀ ਹੋਣਾ ਚਾਹੀਦਾ? ਮਜ਼੍ਹਬ ਪਲੱਸ ਸਿੱਖ, ਇਹ ਦੋ ਸ਼ਬਦਾਂ ਨੂੰ ਜੁੜ ਕੇ ਆ। ਸਾਰਿਆਂ ਨੂੰ ਮਜ਼੍ਹਬੀ ਸਿੱਖ, ਮਜ਼੍ਹਬ ਦੇ ਪੱਕੇ ਸਿੱਖ ਹੋਣਾ ਚਾਹੀਦਾ ਤੇ ਅੰਮ੍ਰਿਤਧਾਰੀ ਹੋ ਕੇ ਗੁਰੂ ਦੇ ਲੜ ਲਾ ਕੇ ਜਾਤ ਪਾਤ ਚੋਂ ਨਿਕਲ ਜਾਣਾ ਚਾਹੀਦਾ। ਤੇ ਇਹ ਸਾਨੂੰ ਉਪਦੇਸ਼ ਕੀਤਾ ਤੇ ਸਾਰੇ ਚੜ੍ਹਦੀ ਕਲਾ ਰਹੀਏ।
ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ।